ਮੈਂ ਮੈਥਾ ਦਿੱਲੀੋਂ ਆਈਆਂ ਤੇ ਦਿੱਲੀ 'ਚ ਜਿਹੜਾ ਰੋਗ ਪਤਾ ਲੱਗਿਆ ਹੈ ਕਿ ਜਦ ਝਾਸ 'ਚ ਗਿਰੇ ਤੇ ਕੇਜਰੀਵਾਲ ਸਾਹਿਬ ਨੇ ਉਸ ਦਿਨ ਅਸਤੀਫਾ ਮੰਗਿਆ ਸੀਗਾ ਕਿਉਂਕਿ ਕੱਟਰ ਇਮਦਾਨਦਾਰ ਕਹਿਣ ਵਾਲੇ ਕੇਜਰੀਵਾਲ ਸਾਹਿਬ ਤਾਂ ਜੇਲ੍ਹ ਕੱਟ ਕੇ ਆਏ ਨੇ ਕਿਉਂਕਿ ਇਹਨਾਂ ਵੱਡਾ ਨਸ਼ੇ ਦਾ ਘੁਟਾਲਾ ਸ਼ਰਾਬ ਦਾ ਕੀਤਾ ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਵੀ ਵੱਡੇ ਘੁਟਾਲੇ ਜਿਹੜੇ ਫੜੇ ਗਏ ਨੇ ਜਿੱਦਾਂ ਕਰਕੇ ਉਹਨਾਂ ਦੇ OSD ਕੱਢੇ ਗਏ ਨੇ ਕਈ ਮੰਤਰੀ ਕੱਢੇ ਗਏ ਨੇ ਔਰ ਆ ਸਾਰਾ ਕਾਲਾ ਚਿੱਠਾ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਗਿਆ ਤੇ ਅਸਤੀਫਾ ਮੰਗਾ ਗਿਆ ਜਿੱਦਾਂ ਕਰਕੇ ਹੁਣ ਮੈਂ ਪ੍ਰਾਰਥਨਾ ਕਰਦੀਆਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਏ ਲੇਕਿਨ ਸੁਣਨ ਨੂੰ ਆ ਰਿਹਾ ਕਿ ਜਿਹੜਾ ਹਵਾਲਾ ਦਾ ਪੈਸਾ ਬਾਹਰ ਭੇਜਿਆ ਹੈ ਉਹਨਾਂ ਇਲਾਜ ਵਾਸਤੇ ਸਰਕਾਰੀ ਇਲਾਜ ਵਾਸਤੇ ਜਾਣ ਕੇ ਮੈਂ ਤਾਂ ਕਹਿੰਦੀ ਇਹਨਾਂ ਦੇ ਸਾਰਿਆਂ ਦੇ ਪਾਸਪੋਰਟ ਜ਼ਬਤ ਕੀਤੇ ਜਾਣ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ ਇਹ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਗੱਲਾਂ ਸੁਣਾ ਕੇ ਸੱਤਾ ਵਿੱਚ ਬਹਿ ਕੇ ਕਦੇ ਕਾਂਗਰਸ ਝੂਠੀ ਸੌਂਹ ਖਾ ਲੈ ਗੁਟਕਾ ਸਾਹਿਬ ਦੀ ਤਾਂ ਸੱਤਾ ਵਿੱਚ ਆ ਜਾਏ ਕਦੇ ਇਹ ਝੂਠੀ ਗਾਰੰਟੀਆਂ ਦੇ ਦੇ ਤਾਂ ਬੈਠ ਕੇ ਲੁੱਟ ਕੇ ਪੰਜਾਬ ਨੂੰ ਫਿਰ ਛੂ ਮੰਤਰ ਹੋ ਕੇ ਉੜ ਜਾਣ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ ਇੱਕ ਇੱਕ ਪੈਸੇ ਦਾ ਹਿਸਾਬ ਇਹਨਾਂ ਨੂੰ ਦੇਣਾ ਪਊਗਾ ਜਿਵੇਂ ਹਾਈ ਕੋਰਟ ਨੇ ਕਿਹਾ ਹੈ ਆਯੋਸ਼ਮਾਨ ਦੀ ਸਹੂਲਤਾ ਪੰਜਾਬ 'ਚ ਹਸਪਤਾਲਾਂ ਦੇ ਪੈਸੇ ਬੰਦ ਹੋ ਗਏ ਨੇ ਕਿਉਂਕਿ ਉਹ ਪੈਸੇ ਜਿਨ੍ਹਾਂ ਲੋਕਾਂ ਦਾ ਇਲਾਜ ਹੋਣਾ ਸੀ ਉਹ ਪੈਸੇ ਇਹਨਾਂ ਨੇ ਇਸ਼ਤਿਹਾਰਾਂ 'ਚ ਉਡਾਏ ਨੇ ਇਹਨਾਂ ਨੂੰ ਉਹ ਹਿਸਾਬ ਦੇਣਾ ਪਊਗਾ ਇੱਕ ਇੱਕ ਪੈਸਾ ਇਹਨਾਂ ਤੋਂ ਕਢਵਾਇਆ ਜਾਊਗਾ ਜਿਸ ਦਿਨ ਆਕਾਲੀ ਦਲ ਦੀ ਸਰਕਾਰ ਆ ਗਈ ਸਾਰੀ ਚੀਜ਼ਾਂ ਦਾ ਹਿਸਾਬ ਲੈ ਕੇ ਪੈਸਾ ਲੋਕਾਂ ਤੋਂ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਪੈਨਸ਼ਨ ਛੱਗਣ ਬੰਦ ਕਰ ਦਿੱਤੀ ਗਈ ਹੈ ਜੋ ਹਸਪਤਾਲਾਂ ਨੂੰ ਡਿਊ ਹੈ ਜੋ ਸਕੂਲ ਐਜੂਕੇਸ਼ਨ ਸਿਸਟਮ ਸਾਰਾ ਤੈਸ਼ ਨੈਸ਼ ਕਰਕੇ ਨਸ਼ਿਆਂ ਦੇ ਦਰਿਆ ਚਲਾਤੇ ਨੇ ਇਹ ਸਿਸਟਮਸ ਠੀਕ ਕਰਾਂਗੇ ਉਹਨਾਂ ਨੂੰ ਜੇਲ੍ਹਾਂ 'ਚ ਭੇਜ ਕੇ ਜਿਨ੍ਹਾਂ ਨੇ ਇਹ ਸਿਸਟਮ ਖਰਾਬ ਕੀਤਾ ਹੁਣ ਮੈਂ ਤਾਂ ਦਿੱਲੀੋਂ ਆਈਆਂ ਤੇ ਦਿੱਲੀ 'ਚ ਜਿਹੜਾ ਰੋਗ ਪਤਾ ਲੱਗਿਆ ਹੈ ਕਿ ਜਹਾਜ਼ 'ਚ ਗਿਰੇ ਤੇ ਕੇਜਰੀਵਾਲ ਸਾਹ ਨੇ ਉਸਦੇ ਨਸਤੀਫਾ ਮੰਗਿਆ ਸੀਗਾ ਕਿਉਂਕਿ ਕਟਰ ਇਮਦਾਨਦਾਰ ਕਹਿਣ ਵਾਲੇ ਕੇਜਰੀਵਾਲ ਸਾਹਿਬ ਤੇ ਜੇਲ੍ਹ ਕੱਟ ਕੇ ਆਏ ਨੇ ਕਿਉਂਕਿ ਇਹਨਾਂ ਵੱਡਾ ਨਸ਼ੇ ਦਾ ਘੁਟਾਲਾ ਸ਼ਰਾਬ ਦਾ ਕੀਤਾ ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਵੀ ਵੱਡੇ ਘੁਟਾਲੇ ਜਿਹੜੇ ਫੜੇ ਗਏ ਨੇ ਜਿੱਦੇ ਕਰਕੇ ਉਹਨਾਂ ਦੇ OSD ਕੱਟੇ ਗਏ ਨੇ ਕਈ ਮੰਤਰੀ ਕੱਢੇ ਗਏ ਨੇ ਔਰ ਆ ਸਾਰਾ ਕਾਲਾ ਚਿੱਠਾ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਗਿਆ ਤਾਂ ਇਸਤੀਫਾ ਮੰਗਾ ਗਿਆ ਜਿੱਦੇ ਕਰਕੇ ਹੁਣ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਏ ਲੇਕਿਨ ਸੁਣਨ ਨੂੰ ਆ ਰਿਹਾ ਕਿ ਜਿਹੜਾ ਹਵਾਲਾ ਦਾ ਪੈਸਾ ਬਾਹਰ ਭੇਜਿਆ ਹੈ ਉਨੇ ਇਲਾਜ ਵਾਸਤੇ ਸਰਕਾਰੀ ਇਲਾਜ ਵਾਸਤੇ ਜਾਣ ਕੇ ਮੈਂ ਤਾਂ ਕਹਿੰਦੀ ਇਹਨਾਂ ਦੇ ਸਾਰਿਆਂ ਦੇ ਪਾਸਪੋਰਟ ਜ਼ਬਤ ਕੀਤੇ ਜਾਣ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ ਇਹ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਗੱਲਾਂ ਸੁਣਾ ਕੇ ਸੱਤਾ ਵਿੱਚ ਬਹਿ ਕੇ ਕਦੇ ਕਾਂਗਰਸ ਝੂਠੀ ਸੌਂਹ ਖਾ ਲੈ ਗੁਟਕਾ ਸਾਹਿਬ ਦੀ ਤਾਂ ਸੱਤਾ ਵਿੱਚ ਆ ਜਾਏ ਕਦੇ ਇਹ ਝੂਠੀ ਗਾਰੰਟੀਆਂ ਦੇ ਦੇ ਤਾਂ ਬੈਠ ਕੇ ਲੁੱਟ ਕੇ ਪੰਜਾਬ ਨੂੰ ਫਿਰ ਛੂਮੰਤਰ ਹੋ ਕੇ ਉੜ ਜਾਣ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ ਇੱਕ ਇੱਕ ਪੈਸੇ ਦਾ ਹਿਸਾਬ ਇਹਨਾਂ ਨੂੰ ਦੇਣਾ ਪਊਗਾ ਜਿਵੇਂ ਹਾਈ ਕੋਰਟ ਨੇ ਕਿਹਾ ਹੈ ਆਯੋਸ਼ਮਾਨ ਦੀ ਸਹੂਲਤਾ ਪੰਜਾਬ ਚ ਹਸਪਤਾਲਾਂ ਦੇ ਪੈਸੇ ਬੰਦ ਹੋ ਗਏ ਨੇ ਕਿਉਂਕਿ ਉਹ ਪੈਸੇ ਜਿਨ੍ਹਾਂ ਲੋਕਾਂ ਦਾ ਇਲਾਜ ਹੋਣਾ ਸੀ ਉਹ ਪੈਸੇ ਇਹਨਾਂ ਨੇ ਇਸ਼ਤਿਹਾਰਾਂ 'ਚ ਉਡਾਏ ਨੇ ਇਹਨਾਂ ਨੂੰ ਉਹ ਹਿਸਾਬ ਦੇਣਾ ਪਊਗਾ ਇੱਕ ਇੱਕ ਪੈਸਾ ਇਹਨਾਂ ਤੋਂ ਕਢਵਾਇਆ ਜਾਊਗਾ ਜਿਸ ਦਿਨ ਆਕਾਲੀ ਦਲ ਦੀ ਸਰਕਾਰ ਆ ਗਈ ਸਾਰੀ ਚੀਜ਼ਾਂ ਦਾ ਹਿਸਾਬ ਲੈ ਕੇ ਪੈਸਾ ਲੋਕਾਂ ਤੋਂ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਪੈਨਸ਼ਨ ਛਗਨ ਬੰਦ ਕਰ ਦਿੱਤੀ ਗਈ ਹੈ ਜੋ ਹਸਪਤਾਲਾਂ ਨੂੰ ਡਿਊ ਹੈ ਜੋ ਸਕੂਲ ਐਜੂਕੇਸ਼ਨ ਸਿਸਟਮ ਸਾਰਾ ਤੈਸ਼ ਨੈਸ਼ ਕਰਕੇ ਨਸ਼ਿਆਂ ਦੇ ਦਰਿਆ ਚਲਾਤੇ ਨੇ ਇਹ ਸਿਸਟਮਸ ਠੀਕ ਕਰਾਂਗੇ ਉਹਨਾਂ ਨੂੰ ਜੇਲਾਂ 'ਚ ਭੇਜ ਕੇ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ